ਜਿਹੜੀ ਮਰਜ਼ੀ ਵਾਸ਼ਿੰਗ ਮਸ਼ੀਨ ਲੈ ਲਓ, 13,000 ਤੋਂ ਸ਼ੁਰੂ ਹੋ ਕੇ 14, 15, 16,000, ਜਿਹੋ ਜਿਹੀ ਮਰਜ਼ੀ ਲੈ ਲਓ। ਕੋਈ ਵੀ ਤੁਹਾਡੀ ਪੁਰਾਣੀ ਮਸ਼ੀਨ ਆ, 5000 ਦੀ ਕੱਟ ਦਾਂਗੇ ਜੀ।
ਜੀ ਜੀ
ਕੂਲਰ ਦੇ ਵੀ ਇਹੀ ਸਕੀਮ ਆ, ਜਿਵੇਂ ਸਾਡੇ ਕੋਲ 10,000 ਰੁਪਏ, 11,000 ਤੋਂ ਕੂਲਰ ਸ਼ੁਰੂ ਹੋ ਜਾਂਦਾ ਜੀ, ਤੇ 5000 ਰੁਪਏ ਦਾ ਪੁਰਾਣਾ ਕੂਲਰ ਕੱਟ ਦਾਂਗੇ ਲੋਹੇ ਦਾ।
ਜੀ,
ਪੁਰਾਣਾ ਦੇ ਵਿੱਚ 45 50,000 ਰੁਪਏ ਸੋਫਾ ਵਿਕਦਾ ਜੀ। ਸਾਡਾ ਇਹਦਾ ਰੇਟ 35,000 ਰੁਪਏ ਰੇਟ ਹੈ ਜੀ।
ਬਿਲਕੁਲ ਜੀ।
5000 ਦੇ ਚੋਂ ਪੁਰਾਣਾ ਕੱਟ ਦਾਂਗੇ, 30,000 ਰੁਪਏ ਦਾ ਪਊਗਾ ਜੀ। ਡਿਜ਼ਾਈਨ ਤੁਸੀਂ ਦੇਖ ਲਓ, LED ਪੈਨਲਾਂ ਦੇ ਡਿਜ਼ਾਈਨ ਬਹੁਤ ਪਏ ਨੇ, ਅਲਮਾਰੀਆਂ ਦੇ ਡਿਜ਼ਾਈਨ ਬਹੁਤ ਪਏ ਨੇ, ਲੋਹੇ ਦੀ ਅਲਮਾਰੀ ਬਹੁਤ ਪਈ ਹੈਗੀ, ਲੱਕੜ ਦੀ ਅਲਮਾਰੀ ਬਹੁਤ ਪਈ ਹੈਗੀ।
ਆਹ ਦੇਖੋ,
ਕਿਸੇ ਤਰ੍ਹਾਂ ਦੀ ਕੋਈ ਕਮੀ, ਸਟਾਕ ਦੀ ਕੋਈ ਕਮੀ ਨਹੀਂ ਹੈਗੀ ਜੀ।
ਆ ਗਿਆ ਸਾਰੇ ਪੈਕੇਜ ਵਾਲੇ ਸੋਫੇ ਆ। ਜਿਹੜਾ ਵੀ ਤੁਸੀਂ ਪੈਕੇਜ ਦੇ ਵਿੱਚ ਰੰਗ ਸਿਲੈਕਟ ਕਰਨਾ, ਵੀਡੀਓ ਦੇ ਵਿੱਚ ਦੇਖ ਲਓ। ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਸਕਰੀਨਸ਼ਾਟ ਭੇਜ ਦਿਓ, ਜਿਹੜੀ ਵੀ ਚੀਜ਼ ਦੀ ਲੋੜ ਆ ਤੁਹਾਨੂੰ ਉਹ ਲੈ ਸਕਦੇ ਹੋ। ਪਿੱਛੇ ਦੇਖੋ ਫਰਿੱਜ, ਵਾਸ਼ਿੰਗ ਮਸ਼ੀਨਾਂ, ਸੋਫੇ। 5000 ਦੇ ਵਿੱਚ ਤੁਹਾਡਾ ਸਮਾਨ ਕੱਟਿਆ ਜਾਣਾ, ਚਾਹੇ ਉਹ ਚੱਲਦਾ ਚਾਹੇ ਖਰਾਬ ਆ। ਤੇ ਬੈੱਡ ਦੀ ਰੇਂਜ ਦੱਸ ਦਿਓ, 15,000 ਤੋਂ ਆਪਣੀ ਸਟਾਰਟਿੰਗ ਆ, ਸਟਾਰਟਿੰਗ ਆ
15,000 ਤੋਂ ਆਪਣੇ ਕੋਲ ਸਟਾਰਟ ਆ ਜੀ। 15,000, 20,000, 23,000, 25,000 ਤੱਕ ਦਾ ਜਿਹੋ ਜਿਹਾ ਮਰਜ਼ੀ ਬੈੱਡ ਲੈ ਲਓ ਜੀ। ਉਹਦੇ ਵਿੱਚੋਂ 5000 ਰੁਪਏ ਦਾ ਪੁਰਾਣਾ ਬੈੱਡ ਕੱਟਿਆ ਜਾਊਗਾ ਜੀ।
ਆ ਜਾਓ ਦਿਖਾ ਦਈਏ ਮੈਂ ਜੀ।
ਜੇ ਕਿਸੇ ਨੇ ਕੋਈ LED ਵਗੈਰਾ ਲੈਣੀ ਹੈਗੀ, 15,000 ਦੀ LED ਹੈ। ਪੁਰਾਣਾ TV ਹੈ 5000 ਦਾ, ਉਹ ਕੱਟ ਦਾਂਗੇ।
ਜੀ
ਪੁਰਾਣੀ LED ਹੈ 5000 ਦੀ, ਉਹ ਕੱਟ ਦਾਂਗੇ ਜੀ।
ਤੇ ਸਤਿ ਸ਼੍ਰੀ ਅਕਾਲ ਜੀ। ਰਾਏਕੋਟ ਦੇ ਵਿੱਚ ਖੜੇ ਆ, ਜਿੱਥੇ ਪੰਜਾਬ ਦਾ ਸਭ ਤੋਂ ਵੱਡਾ ਸ਼ੋਰੂਮ ਆ, Maharaja furniture and electronic showroom. ਇੱਥੇ ਸਸਤਾ ਵੀ ਆ ਤੇ ਵੱਡਾ ਵੀ ਆ। ਬਾਕੀ ਕੀ ਕੀ ਆਫਰ ਦੇ ਰਹੇ ਆ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਜੀ ਤੇ ਮਾਈਕ ਦੇ ਦਈਏ ਤੁਹਾਨੂੰ। ਮੈਂ ਕਿਹਾ ਅੱਜ ਆਫਰ ਦਿਖਾ ਦਈਏ ਨਾ, ਤੁਹਾਡਾ ਬਹੁਤ ਸੁਣਿਆ ਸੀ, ਅੱਜ ਅਸੀਂ ਆਖਿਆ, ਮੈਂ ਕਿਹਾ ਅਸੀਂ ਵੀ ਦਿਖਾ ਦਈਏ ਤੁਹਾਨੂੰ।
ਹਾਂ, ਹਾਂਜੀ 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 ਵੀਰ ਜੀ।
ਜੀ ਜੀ। ਤੇ ਕੀ ਕੀ ਆਫਰ ਆ ਜੀ? ਆਪਾਂ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ ਇਲੈਕਟ੍ਰੋਨਿਕ।
ਆਪਣੇ ਕੋਲ ਜਿਵੇਂ ਵਾਸ਼ਿੰਗ ਮਸ਼ੀਨ ਹੈ ਜੀ, 13,000 ਰੁਪਏ ਤੋਂ ਵਾਸ਼ਿੰਗ ਮਸ਼ੀਨ ਸ਼ੁਰੂ ਹੋ ਜਾਂਦੀ ਹੈ।
13,000 ਤੋਂ ਬ੍ਰਾਂਡ ਕਿਹੜੇ ਕਿਹੜੇ ਹੋਣਗੇ ਜੀ?
ਆਪਣੇ ਕੋਲ ਵੋਲਟਸ ਦੀ ਹੈ ਜੀ, ਖਤਾਨ ਦੀ ਹੈ ਜੀ, LG ਦੀ ਹੈ, ਸੈਮਸੰਗ ਦੀ ਹੈ।
ਜੀ ਜੀ
ਜਿਹੜੀ ਮਰਜ਼ੀ ਵਾਸ਼ਿੰਗ ਮਸ਼ੀਨ ਲੈ ਲਓ, 13,000 ਤੋਂ ਸ਼ੁਰੂ ਹੋ ਕੇ 14, 15, 16,000, ਜਿਹੋ ਜਿਹੀ ਮਰਜ਼ੀ ਲੈ ਲਓ। ਕੋਈ ਵੀ ਤੁਹਾਡੀ ਪੁਰਾਣੀ ਮਸ਼ੀਨ ਆ, 5000 ਦੀ ਕੱਟ ਦਾਂਗੇ।
ਜੀ। 5000 ਦੀ ਕੱਟ ਲਾਂਗੇ। ਇਹਦੇ ਰੇਟ ਤਾਂ ਮਾਰਕੀਟ ਦੇ ਨਾਲ ਦੇ ਹੋਣਗੇ, ਇਹ ਤਾਂ ਨਹੀਂ ਹੈਗਾ ਕੋਈ ਵੱਧ ਘੱਟ ਹੋਣ।
5000 ਦੀ ਕੱਟ ਦਾਂਗੇ। ਮਾਰਕੀਟ ਦੇ ਨਾਲ ਦੇ ਰੇਟ ਹੋਣਗੇ। ਮਾਰਕੀਟ ਨਹੀਂ ਨਹੀਂ ਨਹੀਂ, ਮਾਰਕੀਟ ਨਾਲ ਦੇ ਰੇਟ ਹੋਣਗੇ ਜੀ।
ਤੇ ਬਾਕੀ ਜੀ ਤੁਸੀਂ ਫੋਨ ਨੰਬਰ ਵੀ ਦਿੱਤੇ ਹੋਏ ਆ, ਤੁਸੀਂ ਉਹਨਾਂ ਦੇ ਉੱਤੇ ਗੱਲ ਵੀ ਕਰ ਸਕਦੇ ਹੋ, ਚੈੱਕ ਵੀ ਕਰ ਸਕਦੇ ਹੋ, ਰੇਟ ਦੇ ਟਰਾਈ ਵੀ ਮਾਰ ਸਕਦੇ ਹੋ। ਅੱਗੇ ਕੀ ਕੀ ਆਫਰ ਹੈ ਜੀ?
ਜਿਵੇਂ ਕੂਲਰ ਚੱਲ ਪਈ ਜੀ, ਹੁਣ ਕੂਲਰਾਂ ਦਾ ਮੂਹਰੇ ਸੀਜ਼ਨ ਆ ਰਿਹਾ ਜੀ।
ਜੀ
ਕੂਲਰ ਦੇ ਵੀ ਇਹੀ ਸਕੀਮ ਆ, ਜਿਵੇਂ ਸਾਡੇ ਕੋਲ 10,000 ਰੁਪਏ, 11,000 ਤੋਂ ਕੂਲਰ ਸ਼ੁਰੂ ਹੋ ਜਾਂਦਾ ਜੀ, ਤੇ 5000 ਰੁਪਏ ਦਾ ਪੁਰਾਣਾ ਕੂਲਰ ਕੱਟ ਦਾਂਗੇ ਲੋਹੇ ਦਾ।
ਜੀ। ਪੁਰਾਣਾ ਕੂਲਰ ਕੱਟ ਦਾਂਗੇ।
5000 ਰੁਪਏ ਦਾ ਕੱਟ ਦਾਂਗੇ ਜੀ।
ਜੇ ਕਿਸੇ ਕੋਲੇ ਮੰਨ ਕੇ ਚੱਲੋ ਕੋਈ ਵਾਸ਼ਿੰਗ ਮਸ਼ੀਨ ਪਈ ਆ ਖਰਾਬ,
ਉਹ ਜਿਹੜੀ ਚੀਜ਼ ਮਰਜ਼ੀ ਦੇ ਦੇ, ਕੂਲਰ ਵਟੇ ਵਾਸ਼ਿੰਗ ਮਸ਼ੀਨ ਲੈ ਲਾਂਗੇ, ਵਾਸ਼ਿੰਗ ਮਸ਼ੀਨ ਵਟੇ ਕੂਲਰ ਲੈ ਲਾਂਗੇ। ਉਹ ਹਰੇਕ ਤਰ੍ਹਾਂ ਦੀ ਐਡਜਸਟਮੈਂਟ ਹੋ ਜੂਗੀ, ਜਿਵੇਂ ਗਾਹਕ ਕਹੂਗਾ ਉਸ ਤਰ੍ਹਾਂ ਹੋ ਜੂਗਾ।
ਠੀਕ ਆ, ਕੋਈ ਵੀ ਠੀਕ ਆ ਜੀ। ਚਲੋ ਅੱਗੇ ਦੇਖੋ, ਆਪਣੇ ਤੁਸੀਂ ਪੈਕੇਜ ਦੀ ਗੱਲ ਕਰਦੇ ਸੀ, ਉਹ ਕਿਹੜਾ ਪੈਕੇਜ ਆ ਜੀ?
ਆਪਣੇ ਕੋਲ 46,000 ਰੁਪਏ ਦਾ ਪੈਕੇਜ ਹੈ ਜੀ।
ਅੱਛਾ ਜੀ,
ਇਸ ਤਰ੍ਹਾਂ ਦਾ ਜਿਵੇਂ ਬੈੱਡ ਨੇ ਆਪਣੇ ਕੋਲ, ਡਿਜ਼ਾਈਨ ਬੇਅੰਤ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ ਜੀ।
ਠੀਕ ਹੈ ਜੀ।
ਬੈੱਡ ਦੇ ਨਾਲ ਡਨਲਪ ਕੰਪਨੀ ਦੇ ਗੱਦੇ ਨੇਗੇ ਜੀ।
ਜੀ।
ਇਸ ਤਰ੍ਹਾਂ ਦਾ ਸੋਫਾ ਹੈ ਜੀ, ਸੋਫੇ ਦੇ ਨਾਲ ਟੇਬਲ ਹੈ ਜੀ, ਤੇ ਨਾਲ ਅਲਮਾਰੀ ਹੈ ਜੀ।
ਸੋਫਾ, ਟੇਬਲ ਆ ਜੀ, ਨਾਲ ਅਲਮਾਰੀ ਆ ਜਾਂਦੀ
ਜਿਹੜਾ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਡਿਲੀਵਰੀ ਪੂਰੇ ਪੰਜਾਬ ਦੇ ਵਿੱਚ ਫ੍ਰੀ ਹੈ।
ਜੀ। ਜੀ।
ਦੋ ਪਫੀਆਂ ਨਾਲ ਫ੍ਰੀ ਨੇ, ਨਾਲ ਦੋ ਪਫੀਆਂ ਨੇ।
ਅੱਛਾ, ਦੋ ਨਾਲ।
ਆਨਲਾਈਨ 1000 ਰੁਪਏ ਦੇ ਕੇ ਬੁਕਿੰਗ ਕਰਾਓ, ਡਿਲੀਵਰੀ ਫ੍ਰੀ ਹੈ। ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ, 45,000 ਰੁਪਏ ਉਦੋਂ ਦਿਓ।
ਲਓ ਜੀ, ਨੋਟ ਕਰ ਲਓ, 46,000 ਰੁਪਏ ਦਾ ਪੈਕੇਜ ਆ, ਜਿਹਦੇ ਵਿੱਚ ਦਿਖਾਇਆ ਗਾ ਬੈੱਡ ਆ ਜਾਂਦੇ, ਨਾਲ ਗੱਦਾ ਆ ਜਾਂਦਾ, ਸੋਫਾ ਆ ਜਾਂਦਾ, ਟੇਬਲ ਆ ਜਾਂਦਾ, ਅਲਮਾਰੀ ਆ ਜਾਂਦੀ ਆ ਤੇ ਨਾਲ ਇਹ ਦੋ ਪਫੀਆਂ ਜੀ।
ਨਾਲ ਦੋ ਪਫੀਆਂ ਫ੍ਰੀ ਨੇ ਜੀ।
ਤੇ 1000 ਰੁਪਏ ਦੇ ਵਿੱਚ ਬੁਕਿੰਗ ਕਰਾ ਸਕਦੇ ਆ, ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ। ਬਾਕੀ ਪੇਮੈਂਟ ਜਿਹੜੀ ਹੋਊਗੀ ਉਹ ਘਰੇ ਜਦੋਂ ਸਮਾਨ ਤੁਹਾਡੇ ਕੋਲੇ ਪਹੁੰਚ। ਇਹਨਾਂ ਬਾਰੇ ਦੱਸੋ ਜੀ, ਇਹਨਾਂ ਦਾ ਕੀ ਰੇਟ ਆ ਤੇ ਇਹਨਾਂ ਦੇ ਉੱਤੇ?
ਵੀਰ ਜੀ, ਜਿਵੇਂ ਸਾਡਾ ਸੋਫਾ ਆਮ ਬਾਜ਼ਾਰ ਦੇ ਵਿੱਚ 45-50 ਹਜ਼ਾਰ ਰੁਪਏ ਸੋਫਾ ਵਿਕਦਾ ਜੀ, ਸਾਡਾ ਇਹਦਾ ਰੇਟ 35,000 ਰੁਪਏ ਰੇਟ ਹੈ ਜੀ।
ਬਿਲਕੁਲ ਜੀ,
5000 ਦੇ ਚੋਂ ਪੁਰਾਣਾ ਕੱਢ ਦਾਂਗੇ, 30,000 ਰੁਪਏ ਦਾ ਪਊਗਾ ਜੀ।
30,000 ਰੁਪਏ ਦਾ ਪਊਗਾ।
30,000 ਦਾ ਲਗਜ਼ਰੀ ਸੋਫਾ ਪਊਗਾ ਜੀ, ਜਿਹਦੇ ਪੈਰ ਵੀ ਸਟੀਲ ਦੇ ਲੱਗੇ ਹੋਏ ਨੇਗੇ ਤੇ ਨਾਲ ਗਲਾਸ ਹੈ ਜੀ, ਨਾਲ ਪਫੀਆਂ ਨੇ, ਨਾਲ ਟੇਬਲ ਹੈ।
ਜੀ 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 ਜੀ, ਨਾਲ ਟੇਬਲ ਆ
ਹਾਂਜੀ, ਇਸ ਤਰ੍ਹਾਂ ਦੇ ਸੋਫੇ ਜਿਹੜੇ ਮਰਜ਼ੀ ਲੈ ਲਓ ਜੀ। ਇਹ 35,000 ਦੀ ਰੇਂਜ ਦੇ ਸੋਫੇ ਨੇ ਸਾਰੇ। 5-5000 ਕੱਟ ਕੇ 30-30 ਹਜ਼ਾਰ ਦਾ ਪਊ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਜੀ।
ਜੀ। ਤੇ ਉਧਰ ਅਲਮਾਰੀਆਂ ਦੀ ਗੱਲ ਕਰੀਏ ਜੀ।
ਹਾਂਜੀ, ਅਲਮਾਰੀ ਆਪਣੇ ਕੋਲ ਲੱਕੜ ਦੀ 13,000 ਤੋਂ ਸ਼ੁਰੂ ਹੋ ਜਾਂਦੀ ਹੈ ਜੀ। 13,000 ਦੀ, 15,000 ਦੀ, ਜਿਹੋ ਜਿਹੀ ਮਰਜ਼ੀ ਲੈ ਲਓ ਜੀ।
ਜੀ,
5000 ਦੀ ਪੁਰਾਣੀ ਅਲਮਾਰੀ ਕੱਟੀ ਜਾਊ ਜੀ।
5000 ਦੀ ਪੁਰਾਣੀ ਕੱਟੀ ਜਾਊਗੀ ਜੀ।
5000 ਦੀ ਪੁਰਾਣੀ ਅਲਮਾਰੀ ਕੱਟੀ ਜਾਊ ਜੀ।
ਇੱਕ ਵਾਰੀ ਜੀ ਆਪਾਂ ਦੁਬਾਰਾ ਆਪਣੀ ਲੋਕੇਸ਼ਨ ਦੱਸ ਦਈਏ ਵੀ ਕਿਹੜੀ ਜਗ੍ਹਾ ਦੇ ਉੱਤੇ ਆਏ
ਇਹ ਬੱਸ ਸਟੈਂਡ ਤੋਂ ਤਲਵੰਡੀ ਗੇਟ ਰੋਡ ਤੇ ਜੋ ਜਾਂਦੇ ਆ, ਰਾਏਕੋਟ ਆਪਣਾ ਸ਼ੋਰੂਮ ਹੈ ਜੀ, ਮਹਾਰਾਜਾ ਫਰਨੀਚਰ।
ਜੀ।
ਤੁਸੀਂ ਗੂਗਲ ਤੇ ਸਰਚ ਕਰੋਗੇ, ਆਪਣਾ ਲੋਕੇਸ਼ਨ ਨਿਕਲ ਆਊ ਜੀ।
ਲੋਕੇਸ਼ਨ ਨਿਕਲ ਆਊਗੀ। ਤੇ ਦੁਬਾਰਾ ਇੱਕ ਵਾਰੀ ਫੇਰ ਤੁਹਾਨੂੰ ਦੱਸੀਏ, ਜਿਹੜਾ ਪੈਕੇਜ ਆ ਉਹ ਪੂਰੇ ਪੰਜਾਬ ਦੇ ਵਿੱਚ ਉਹਦੀ ਡਿਲੀਵਰੀ ਜਿਹੜੀ ਹੋਊਗੀ ਫ੍ਰੀ ਹੋਊਗੀ।
ਹਾਂਜੀ,
ਬਿਲਕੁਲ ਜੀ।
ਫ੍ਰੀ ਹੋਊਗੀ ਜੀ, ਬਿਲਕੁਲ ਫ੍ਰੀ ਹੈ ਜੀ।
ਫੋਨ ਦੇ ਉੱਤੇ ਤੁਸੀਂ ਬੁੱਕ ਕਰਾਉਣਾਗਾ, ਤੁਹਾਡੇ ਘਰ ਸਮਾਨ ਪਹੁੰਚ ਜਾਣਾ। ਜਿਹੜਾ ਵੀ ਤੁਸੀਂ ਸਮਾਨ ਲੈਣਾ ਇੱਥੋਂ ਸਿਲੈਕਟ ਕਰਨਾਗਾ, ਉਹ WhatsApp ਦੇ ਉੱਤੇ ਫੋਟੋਆਂ, ਹਾਂ ਫੋਟੋਆਂ ਤੁਹਾਨੂੰ ਚੈੱਕ ਹੋ ਜਾਣਗੀਆਂ, ਤੁਸੀਂ ਦੇਖ ਲਿਓ ਜੋ ਵੀ ਤੁਹਾਨੂੰ ਸਿਲੈਕਟ ਆਇਆ।
ਹਾਂ, WhatsApp 'ਤੇ ਫੋਟੋ ਪਾ ਦਾਂਗੇ ਜੀ।
ਜੇ ਕੋਈ ਵਾਸ਼ਿੰਗ ਮਸ਼ੀਨ ਆ ਜਾਂ ਫਰਿੱਜ ਆ, ਜੋ ਉਹਦੀ ਗਾਰੰਟੀ ਹੋਊਗੀ ਉਹ ਮਿਲੂਗੀ।
ਉਹ ਆਨਲਾਈਨ ਗਾਰੰਟੀ ਸਾਰੀ ਮਿਲੂ ਜੀ, ਬਿੱਲ ਨਾਲ ਦੇਵਾਂਗੇ ਪੱਕਾ,
ਹਾਂ, ਉਹ ਆਨਲਾਈਨ ਮਿਲੂਗੀ, ਪਰ ਜਿਹੜਾ ਐਕਸਚੇਂਜ ਆਫਰ ਆ ਉਹ ਵੀ ਹੋ ਜਾਊਗਾ ਨਾ।
ਉਹ ਵੀ ਹੋ ਜੂਗਾ ਜੀ।
ਜੇ ਤੁਹਾਡਾ ਘਰ ਸਮਾਨ ਉਹਨਾਂ ਦਾ ਪਿਆ ਗਾ ਤਾਂ ਉੱਧਰ ਵਾਪਸ ਗੱਡੀ 'ਤੇ ਭੇਜ ਜੀ ਜੀ।
ਇੱਧਰੋਂ ਨਵਾਂ ਭੇਜ ਦਾਂਗੇ, ਪੁਰਾਣਾ ਚੱਕ ਲਿਆਵਾਂਗੇ ਜੀ।
ਉਹਦੀ ਗੱਲ ਇਹ ਆ ਵੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਇਲੈਕਟ੍ਰੋਨਿਕ ਦਾ ਸਮਾਨ ਪਿਆ ਜਾਂ ਕੋਈ ਫਰਨੀਚਰ ਪਿਆ ਗਾ, ਤਾਂ ਬਾਈ ਜੀ ਹੋਰ ਕਹਿੰਦੇ ਵੀ 5000 ਦੇ ਵਿੱਚ ਤੁਹਾਡਾ ਸਮਾਨ ਕੱਟਿਆ ਜਾਣਾ, ਚਾਹੇ ਉਹ ਚੱਲਦਾ ਚਾਹੇ ਖਰਾਬ ਆ। ਤੇ ਬੈੱਡ ਦੀ ਰੇਂਜ ਦੱਸ ਦਿਓ ਵੀ 15,000 ਤੋਂ ਆਪਣੀ ਸਟਾਰਟਿੰਗ ਆ, ਸਟਾਰਟਿੰਗ ਆ।
15,000 ਤੋਂ ਆਪਣੇ ਕੋਲ ਸਟਾਰਟ ਆ ਜੀ। 15,000, 20,000, 23,000, 25,000 ਤੱਕ ਦਾ ਜਿਹੋ ਜਿਹਾ ਮਰਜ਼ੀ ਬੈੱਡ ਲੈ ਲਓ ਜੀ। ਉਹਦੇ ਵਿੱਚੋਂ 5000 ਰੁਪਏ ਦਾ ਪੁਰਾਣਾ ਬੈੱਡ ਕੱਟਿਆ ਜਾਊਗਾ ਜੀ।
ਆ ਜਾਓ ਦਿਖਾ ਦਈਏ ਜੀ।
ਜੇ ਕਿਸੇ ਨੇ ਕੋਈ LED ਵਗੈਰਾ ਲੈਣੀ ਹੈਗੀ, 15,000 ਦੀ LED ਹੈ। ਪੁਰਾਣਾ TV ਹੈ 5000 ਦਾ, ਉਹ ਕੱਟ ਦਾਂਗੇ।
ਜੀ।
ਪੁਰਾਣੀ LED ਹੈ 5000 ਦੀ, ਉਹ ਕੱਟ ਦਾਂਗੇ ਜੀ।
ਤੇ ਸਮਾਨ ਸਾਰਾ ਦੇਖੀ ਚੱਲਿਓ ਜੀ, ਕੂਲਰ ਵੀ ਮਿਲਣਗੇ ਤੁਹਾਨੂੰ, ਬੈੱਡ ਮਿਲਣਗੇ, ਸੋਫੇ ਮਿਲਣਗੇ, ਗੱਦੇ ਮਿਲਣਗੇ, ਅਲਮਾਰੀਆਂ ਮਿਲਣਗੀਆਂ, ਇਲੈਕਟ੍ਰੋਨਿਕ ਦਾ ਵਾਸ਼ਿੰਗ ਮਸ਼ੀਨ ਹੋ ਗਈ, ਫਰਿੱਜ ਹੋ ਗਏ, ਮਨ ਆਲ ਓਵਰ ਜਿਹੜੀ ਤੁਹਾਨੂੰ ਘਰਾਂ ਦੇ ਵਿੱਚ ਲੋੜ ਪੈਂਦੀ ਆ, ਵਿਆਹ ਸ਼ਾਦੀਆਂ ਦੇ ਵਿੱਚ ਲੋੜ ਪੈਂਦੀ ਆ, ਤੇ ਉਹ ਸਾਰਾ ਸਮਾਨ ਇੱਥੇ ਅਵੇਲੇਬਲ ਆ, ਕਿਸੇ ਪਾਸੇ ਤੁਹਾਨੂੰ ਜਾਣ ਦੀ ਲੋੜ ਨਹੀਂ।
ਸਾਰਾ ਸਮਾਨ ਮਿਲ ਜੂਗਾ ਜੀ, ਭਰਪੂਰ ਸਮਾਨ ਮਿਲੂਗਾ, ਪੂਰਾ ਸਮਾਨ ਮਿਲੂਗਾ। ਇਹ ਨਹੀਂ ਗਾਹਕ ਨੂੰ ਆ ਕੇ ਕਲਰ ਆਪਸ਼ਨ ਦੀ ਉਹ ਹੋਊਗੀ, ਹਰੇਕ ਤਰ੍ਹਾਂ ਦੀ ਕਲਰ ਆਪਸ਼ਨ ਮਿਲੂਗਾ, ਡਿਜ਼ਾਈਨਿੰਗ ਮਿਲੂਗੀ, ਜਿੰਨਾ ਵੱਧ ਤੋਂ ਵੱਧ ਮਰਜ਼ੀ ਲੈ ਲਓ, ਸਟਾਕ ਦੀ ਕੋਈ ਕਮੀ ਨਹੀਂ ਹੈਗੀ ਜੀ।
ਹਾਂਜੀ ਜੀ। ਸਟਾਕ ਦੀ ਕੋਈ ਕਮੀ ਨਹੀਂ। ਇਹ ਨਹੀਂ ਹੈਗਾ ਵੀ ਤੁਸੀਂ ਇੱਥੇ ਆ ਗਏ ਤਾਂ ਤੁਹਾਨੂੰ ਜਿਹੜਾ ਕੋਈ ਵਿਆਹ ਸ਼ਾਦੀ ਦੇ ਵਿੱਚ ਦੇਣ ਵਾਲਾ ਸਮਾਨ ਆ ਵੀ ਇੱਧਰੋਂ ਉੱਧਰੋਂ ਲੈਣਾ ਪਊਗਾ, ਇੱਥੋਂ ਹੀ ਹੋ ਜਾਣਾ ਸਾਰਾ ਫਿੱਟ ਜੀ।
ਇੱਕ ਥਾਂ ਤੋਂ ਸਾਰਾ ਇਕੱਠਾ ਹੋ ਜਾਊਗਾ, ਇੱਕ ਥਾਂ ਤੋਂ ਸਾਰਾ ਇਕੱਠਾ ਹੋ ਜਾਊਗਾ ਜੀ। ਡਿਜ਼ਾਈਨ ਤੁਸੀਂ ਦੇਖ ਲਓ, LED ਪੈਨਲਾਂ ਦੇ ਡਿਜ਼ਾਈਨ ਬਹੁਤ ਪਏ ਨੇ, ਅਲਮਾਰੀਆਂ ਦੇ ਡਿਜ਼ਾਈਨ ਬਹੁਤ ਪਏ ਨੇ, ਲੋਹੇ ਦੀ ਅਲਮਾਰੀ ਬਹੁਤ ਪਈ ਹੈਗੀ, ਲੱਕੜ ਦੀ ਅਲਮਾਰੀ ਬਹੁਤ ਪਈ ਹੈਗੀ।
ਆਹ ਦੇਖੋ,
ਕਿਸੇ ਤਰ੍ਹਾਂ ਦੀ ਕੋਈ ਕਮੀ, ਸਟਾਕ ਦੀ ਕੋਈ ਕਮੀ ਨਹੀਂ ਹੈਗੀ ਜੀ।
LED stand ਆ ਗਿਆ, ਇਹ ਵੀ ਜੇ ਕਿਸੇ ਕੋਲੇ ਪੁਰਾਣਾ ਪਿਆ ਹਟਾ ਸਕਦੇ,
ਹਾਂਜੀ, ਪੁਰਾਣਾ LED stand ਦੇ ਦਿਓ, ਚਾਹੇ ਇਹ 'ਚ ਮਸ਼ੀਨ ਦੇ ਦਿਓ, ਚਾਹੇ ਕੂਲਰ ਦੇ ਦਿਓ, ਚਾਹੇ ਬੈੱਡ ਦੇ ਦਿਓ, ਜੋ ਮਰਜ਼ੀ ਦੇ ਦਿਓ।
ਜੋ ਮਰਜ਼ੀ
13,000 ਦਾ LED panel ਹੈ, 5000 ਦਾ ਕੱਟ ਕੇ 8000 ਦਾ ਪਊਗਾ ਇਹ।
ਚੱਕ ਲਓ ਜੀ। ਵੱਡੇ ਆਫਰ ਦੇ ਰੱਖੇ ਆ, ਸਸਤਾ ਵੀ ਆ ਤੇ ਵੱਡਾ ਵੀ ਆ ਸ਼ੋਰੂਮ ਆ, ਤੇ ਐਕਸਚੇਂਜ ਆਫਰ ਵੀ ਚੱਲੀ ਜਾਂਦਾ। ਇਹ ਤੁਹਾਨੂੰ ਕਿਤੇ ਨਹੀਂ ਮਿਲਣਾ ਪੰਜਾਬ ਦੇ ਵਿੱਚ, ਸਿਰਫ ਇੱਥੇ ਹੀ ਆ। ਡਿਲੀਵਰੀ ਫ੍ਰੀ ਆ ਪੂਰੇ ਪੰਜਾਬ ਦੇ ਵਿੱਚ ਜੇ ਤੁਸੀਂ ਪੈਕੇਜ ਲੈਂਦੇ ਹੋ ਤਾਂ। ਆ ਗਿਆ ਸਾਰੇ ਪੈਕੇਜ ਵਾਲੇ ਸੋਫੇ ਆ, ਜਿਹੜਾ ਵੀ ਤੁਸੀਂ ਪੈਕੇਜ ਦੇ ਵਿੱਚ ਰੰਗ ਸਿਲੈਕਟ ਕਰਨਾ ਵੀਡੀਓ ਦੇ ਵਿੱਚ ਦੇਖ ਲਓ, ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਸਕਰੀਨਸ਼ਾਟ ਭੇਜ ਦਿਓ, ਜਿਹੜੀ ਵੀ ਚੀਜ਼ ਦੀ ਲੋੜ ਆ ਤੁਹਾਨੂੰ ਉਹ ਲੈ ਸਕਦੇ ਹੋ। ਪਿੱਛੇ ਦੇਖੋ ਫਰਿੱਜ, ਵਾਸ਼ਿੰਗ ਮਸ਼ੀਨਾਂ, ਸੋਫੇ, ਬੜੇ ਤਰ੍ਹਾਂ ਦੇ ਡਿਜ਼ਾਈਨ ਪਏ ਆ ਜਿਹੜੇ ਤੁਸੀਂ ਲੈਣੇ ਆ। 7 ਸੀਟਰ ਲੈਣੇ ਆ, 5 ਸੀਟਰ ਲੈਣੇ ਆ, ਜੋ ਮਰਜ਼ੀ। ਤੇ ਅੱਗੇ ਤੱਕ ਦਿਖਾ ਦੇ ਮੈਨੂੰ ਵੀ ਡਾਈਨਿੰਗ ਟੇਬਲ। ਡਾਈਨਿੰਗ ਟੇਬਲ ਦੇ ਵਿੱਚ ਜੀ ਐਕਸਚੇਂਜ ਆਫਰ ਵੱਡਾ ਥੋੜ੍ਹਾ ਜਿਹਾ 10,000 ਤੋਂ ਸ਼ੁਰੂ ਹੋ ਜਾਂਦਾ, ਜਿਹੜਾ ਪੁਰਾਣਾ ਤੁਹਾਡਾ 10,000 ਦਾ ਕੱਟਣਗੇ। ਬਿਲਕੁਲ ਜੀ।
ਹਾਂਜੀ, 10,000 ਦਾ ਕੱਟ ਦਾਂਗੇ ਜੀ।
ਤੇ ਇਹ ਕਿੱਥੋਂ ਸ਼ੁਰੂ ਹੋ ਜਾਂਦੀ ਰੇਂਜ ਇਹਦੀ?
ਇਹ ਆਪਣੇ ਕੋਲ ਜਿਵੇਂ ਇਸ ਤਰ੍ਹਾਂ ਦਾ ਡਾਈਨਿੰਗ ਟੇਬਲ ਹੈ, ਨਾਲ ਸ਼ੀਸ਼ੇ ਦੇ ਨਾਲ 8 ਆਈਟਮ ਦਾ ਸ਼ੀਸ਼ਾ ਜੀ, 6 ਕੁਰਸੀਆਂ ਨਾਲ ਟੇਬਲ ਹੈ, 35,000 ਰੁਪਏ ਦਾ ਸੈੱਟ ਹੈਗਾ, ਜਿਹਦੇ 10,000 ਰੁਪਏ ਦਾ ਪੁਰਾਣਾ ਕੱਟ ਕੇ 25,000 ਦਾ ਪਊਗਾ ਜੀ।
ਜੀ ਜੀ, 35,000 ਦਾ, 25 ਦਾ ਰਹਿ ਜਾਊਗਾ।
ਬਾਕੀ ਜਿਸ ਤਰ੍ਹਾਂ ਮਰਜ਼ੀ ਤੁਸੀਂ ਲਗਜ਼ਰੀ ਲੈਣੇ ਨੇ, ਇਸ ਤਰ੍ਹਾਂ ਲਗਜ਼ਰੀ ਡਿਜ਼ਾਈਨ ਮਿਲ ਜਾਣਗੇ, ਮਾਰਬਲ ਨਾਲ ਮਿਲ ਜਾਣਗੇ।
ਜੀ
ਜਿਹੋ ਜਿਹਾ ਮਰਜ਼ੀ ਮਾਰਬਲ ਲੈ ਲਓ, ਜਿਹੋ ਜਿਹਾ ਮਰਜ਼ੀ ਤੁਸੀਂ ਡਾਈਨਿੰਗ ਟੇਬਲ ਲੈ ਲਓ, ਉਸ ਤਰ੍ਹਾਂ ਦੀ ਵੈਰਾਈਟੀ ਮਿਲ ਜੂ। ਜਿਵੇਂ ਆਹ ਡਾਈਨਿੰਗ ਟੇਬਲ ਹੈ, 40,000 ਰੁਪਏ ਦਾ ਡਾਈਨਿੰਗ ਟੇਬਲ ਹੈ ਜੀ।
ਜੀ ਜੀ
ਇਹ 'ਚੋਂ 10,000 ਦਾ ਕੱਟ ਕੇ ਤੁਹਾਨੂੰ 30,000 ਰੁਪਏ ਦਾ ਪਊਗਾ ਜੀ।
ਜੀ ਜੀ, ਹਾਂ ਬਿਲਕੁਲ ਜੀ, ਹਰ ਇੱਕ ਬੰਦੇ ਦੀ ਰੇਂਜ ਦਾ ਸਮਾਨ ਆ।
ਇਹਦੇ ਉੱਤੇ ਮਾਰਬਲ ਰੱਖਿਆ ਹੋਇਆ ਜੀ।
ਜੇ ਕੋਈ ਲੋ ਬਜਟ ਵਾਲਾ ਤਾਂ ਉਹਨਾਂ ਦੇ ਹਿਸਾਬ ਦਾ, ਜੇ ਕੋਈ ਹਾਈ ਬਜਟ ਵਾਲਾ ਤਾਂ ਉਹਨਾਂ ਦੇ ਹਿਸਾਬ ਦਾ, ਜੋ ਮਰਜ਼ੀ ਆਵੇ ਤਾਂ ਇੱਥੋਂ ਲੈ ਕੇ ਜਾਵੇ ਸਮਾਨ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲੂ।
ਹਾਂਜੀ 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 ਵੀਰੇ।
ਦੁਬਾਰਾ ਦੱਸ ਦਈਏ, ਰਾਏਕੋਟ ਦੇ ਵਿੱਚ ਖੜ੍ਹੇ ਆ ਮਹਾਰਾਜਾ ਫਰਨੀਚਰ, ਨਾਂ ਵੀ ਮਹਾਰਾਜਾ ਤੇ ਵੱਡਾ ਕੰਮ ਹੀ ਆ ਮਹਾਰਾਜਾ ਵਾਲਾ ਸੈੱਟ ਹੀ ਆ ਸਾਰੇ।
ਹਾਂਜੀ ਹਾਂਜੀ ਹਾਂਜੀ।
ਤੇ ਜ਼ਰੂਰ ਇੱਕ ਵਾਰੀ ਤੁਸੀਂ ਆਉਣਾ, ਦੇਖਣਾ, WhatsApp ਦੇ ਉੱਤੇ ਗੱਲ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ, ਸਕਰੀਨਸ਼ਾਟ ਭੇਜ ਸਕਦੇ ਹੋ, ਜਿਹੜਾ ਵੀ ਤੁਹਾਡੇ ਕੋਲ ਸਮਾਨ ਪਿਆ ਜਾਂ ਇਹਨਾਂ ਤੋਂ ਲੈਣਾ ਗਾ ਤਾਂ ਉਹਦੇ ਉੱਤੇ ਗੱਲ ਕਰ ਸਕਦੇ ਹੋ, ਨੰਬਰ ਦਿੱਤੇ ਹੋਇਆ ਸਕਰੀਨ ਦੇ ਉੱਤੇ ਜੀ। ਬਾਕੀ ਜਿਹੜੀ ਤੁਸੀਂ ਡੇਲੀ ਦੀ ਅਪਡੇਟ ਲੈਣੀ ਆ ਮਹਾਰਾਜਾ ਫਰਨੀਚਰ ਹਾਊਸ ਦੀ ਜਾਂ ਜੋ ਵੀ ਇਹਨਾਂ ਦੇ ਐਕਸਚੇਂਜ ਆਫਰ ਹੁੰਦੇ ਆ, ਤਾਂ ਸਕਰੀਨਸ਼ਾਟ ਨਾਲ ਚੱਲੀ ਜਾਂਦਾ, ਲਿੰਕ ਵੀ ਦਿੱਤਾ ਹੋਇਆ ਮਹਾਰਾਜਾ ਰਾਏਕੋਟ ਇਹਨਾਂ ਦਾ ਇੰਸਟਾਗ੍ਰਾਮ ਦਾ ਪੇਜ ਆ, ਇਹਨੂੰ ਫੋਲੋ ਕਰ ਲਓ, ਹਰ ਦਿਨ ਦੀ ਅਪਡੇਟ ਤੁਹਾਨੂੰ ਇਸ ਪੇਜ ਦੇ ਉੱਤੇ ਮਿਲੂਗੀ।